ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ ਆਪ ਜੀ, ਵੱਡੇ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਨੇ ਗੁਰ ਇਤਿਹਾਸ ਸਰਵਣ ਕਰਨ ਦਾ ਸੁਭਾਗ ਭਰਿਆ ਸਮਾਂ ਬਖਸ਼ਿਸ਼ ਕੀਤਾ ਹੈ। ਦੇਖੋ ਜੀ, ਇਹ ਸਮਾਂ ਤੁਹਾਡਾ ਸਫਲ ਹੈ ਜੋ ਤੁਸੀਂ ਗੁਰੂ ਕੇ ਚਰਨਾਂ ਵਿੱਚ ਪਹੁੰਚੇ ਹੋ ਤੇ ਪਾਵਨ ਕਥਾ ਵਿਚਾਰ ਆਓ ਆਪਾਂ ਗੁਰੂ ਦੀ ਕਿਰਪਾ ਦੁਆਰਾ ਆਰੰਭ ਕਰਦੇ ਹਾਂ ਜੀ। ਸੁੱਖਾਂ ਦੇ ਦਾਤੇ ਗੁਰੂ ਨਾਨਕ ਸਾਹਿਬ ਜੀ ਦੁਨੀਆ ਨੂੰ ਤਾਰਦੇ ਹੋਏ ਅੱਗੇ ਵਧੇ ਆ ਤੇ ਵਿਲਾਇਤ ਵਿੱਚ ਮਹਾਨ ਰੋਮ ਦੇਸ਼ ਆ, ਉੱਥੋਂ ਦਾ ਇੱਕ ਰਾਜਾ ਸੀ। ਮਹਾਰਾਜ ਉਹਨੂੰ ਸਿੱਖਿਆ ਦੇਣ ਵਾਸਤੇ ਇੱਥੇ ਪਹੁੰਚੇ ਆ ਜੀ। ਮਹਾਰਾਜ ਜੀ ਇੱਥੇ ਜਦੋਂ ਆਏ ਆ, ਵੱਡਾ ਸਾਰਾ ਨਗਰ ਵੇਖਿਆ, ਬਹੁਤ ਲੋਕ, ਮਰਦ ਇਸਤਰੀਆਂ ਕਿਰਤ ਕਰਦੇ, ਸਾਰਾ ਦਿਨ ਉਹਨਾਂ ਦਾ ਬਤੀਤ ਹੁੰਦਾ। ਇਹ ਰਾਜਾ ਜਿਹੜਾ ਇੱਥੋਂ ਦਾ ਸੀ, ਕਾਰੂ ਬਾਦਸ਼ਾਹ, ਬਹੁਤ ਜ਼ਿਆਦਾ ਨੀਚ ਰਾਜਾ ਸੀ। ਕੋਲ ਕਿਸੇ ਨੂੰ ਪੈਸਾ ਨਹੀਂ ਸੀ ਰੱਖਣ ਦਿੰਦਾ। ਪਰਜਾ ਇੱਥੋਂ ਦੀ ਬੜੀ ਦੁਖੀ ਸੀ। ਲੋਕ ਵਿਚਾਰੇ ਇੰਨੇ ਦੁਖੀ ਸੀ। ਇਹਨਾਂ ਦੁਖੀਆਂ ਦਾ ਦਰਦ ਵੰਡਾਉਣ ਵਾਸਤੇ ਬਾਬਾ ਨਾਨਕ ਜੀ ਇੱਥੇ ਆਏ ਆ। ਇਹ ਆਏ ਗਏ ਦੀ ਸੇਵਾ ਨਹੀਂ ਸੀ ਕਰਨ ਦਿੰਦਾ, ਸੰਤਾਂ ਮਹਿਮਾਨਾਂ ਦੀ। ਰਾਜਾ ਪਰਜਾ ਇੱਕੋ ਜਿਹੇ ਹੋ ਗਏ ਸੀ ਬਿਲਕੁਲ, ਕਿਉਂਕਿ ਰਾਜੇ ਦਾ ਹੁਕਮ ਸਾਰਿਆਂ ਨੂੰ ਮੰਨਣਾ ਪੈਂਦਾ ਸੀ। ਰਾਜੇ ਨੇ ਕਿਹਾ ਸੀ ਕਿਸੇ ਪੀਰ ਦੀ, ਸੰਤ ਦੀ, ਪਰਦੇਸੀ ਦੀ ਸੇਵਾ ਨਹੀਂ ਕਰਨੀ, ਸਗੋਂ ਜੋ ਕੁਝ ਆਵੇਗਾ ਉਹਨਾਂ ਪਾਸ ਹੋਵੇਗਾ ਉਹ ਵੀ ਖੋਹ ਲੈਣਾ ਹੈ। ਇੱਥੇ ਕੋਈ ਰੱਬ ਦਾ ਨਾਂ ਨਹੀਂ ਸੀ ਲੈਂਦਾ ਨਗਰੀ ਵਿੱਚ। ਅਮੀਰ ਗਰੀਬ ਸਾਰੇ ਦੁਖੀ ਸੀਗੇ। ਦੇਖੋ, ਚਾਹੇ ਜਿੰਨਾ ਮਰਜ਼ੀ ਧਨ ਹੋਵੇ, ਜੇ ਰੱਬ ਦਾ ਨਾਂ ਹੀ ਨਹੀਂ ਲੈਣਾ ਤੇ ਬੰਦਾ ਸੁਖੀ ਕਿਵੇਂ ਹੋ ਜਾਏਗਾ ਜੀ? ਤੇ ਜੇ ਗਰੀਬ ਹੋਵੇ ਕੋਈ, ਜੇ ਰੱਬ ਦਾ ਫਿਰ ਵੀ ਭਾਣਾ ਨਹੀਂ ਮੰਨਦਾ, ਫਿਰ ਵੀ ਉਹ ਦੁਖੀ ਰਹੇਗਾ ਨਾ। ਇਸ ਕਰਕੇ ਇੱਥੋਂ ਦੇ ਲੋਕ ਇੰਨੇ ਦੁਖੀ ਸੀ ਜਿਹਨੂੰ ਸ਼ਬਦਾਂ 'ਚ ਨਹੀਂ ਦੱਸਿਆ ਜਾ ਸਕਦਾ। ਮਹਾਰਾਜ ਗੁਰੂ ਸਾਹਿਬ ਜੀ ਇਹ ਰੋਮ ਦੇਸ਼ ਵਿੱਚ ਆਏ ਆ। ਇੱਥੇ ਰਾਜੇ ਦਾ ਬਹੁਤ ਵੱਡਾ ਕਿਲ੍ਹਾ ਸੀ ਕਾਰੂ ਬਾਦਸ਼ਾਹ ਦਾ, ਉਹਦੇ ਅੱਗੇ ਗੁਰੂ ਮਹਾਰਾਜ ਜਾ ਕੇ ਬੈਠ ਗਏ ਆ, ਕਿਉਂਕਿ ਗੁਰੂ ਸਾਹਿਬ ਜੀ ਹੁਣ ਦੇਖਣਾ ਚਾਹੁੰਦੇ ਆ ਇੱਥੋਂ ਦੀ ਪਰਜਾ ਦਾ ਕੀ ਹਾਲ ਆ, ਤੇ ਨਾਲ ਦਿਖਾਉਣਾ ਚਾਹੁੰਦੇ ਭਾਈ ਮਰਦਾਨਾ ਜੀ ਨੂੰ, ਭਾਈ ਬਾਲਾ ਜੀ ਨੂੰ। ਕਿਲ੍ਹੇ ਦੇ ਦਰਵਾਜ਼ੇ ਤੇ ਜਿਹੜੇ ਦਰਬਾਨ ਖੜ੍ਹੇ ਆ, ਮਹਾਰਾਜ ਨੇ ਉਹਨਾਂ ਨਾਲ ਬਚਨ ਕੀਤਾ। ਗੁਰੂ ਸਾਹਿਬ ਜੀ ਕਹਿੰਦੇ ਵੀ ਇੱਥੋਂ ਦਾ ਜਿਹੜਾ ਰਾਜਾ ਰੋਮ ਦੇਸ਼ ਦਾ, ਇਹ ਕਿਹੋ ਜਿਹਾ ਹੈ, ਕਿਹੋ ਜਿਹਾ ਨਿਆਂ ਕਰਦਾ, ਉਹਦੇ ਹਿਰਦੇ ਵਿੱਚ ਕਿੰਨੀ ਕੁ ਦਇਆ, ਕਿੰਨੀ ਕੁ ਮਿਹਰ ਆ। ਇਹ ਸੁਣ ਕੇ ਦਰਬਾਨ ਕਹਿੰਦੇ, ਕਿਹੜੀਆਂ ਗੱਲਾਂ ਕਰਦੇ ਹੋ ਸੰਤ ਮਹਾਂਪੁਰਖੋ, ਇਹ ਪਰਜਾ ਦੇ ਨਾਲ ਨਿਆਂ ਨਹੀਂ ਕਰਦਾ। ਸੱਚ ਦੱਸੀਏ, ਇਹਨੇ ਪਰਜਾ ਨੂੰ ਬਹੁਤ ਦੁਖੀ ਕੀਤਾ। ਇਹ ਤਾਂ ਬਹੁਤ ਵੱਡਾ ਜ਼ੁਲਮੀ ਬਾਦਸ਼ਾਹ, ਇਹ ਤਾਂ ਕੰਜੂਸਾਂ ਦਾ ਵੀ ਮਹਾ ਕੰਜੂਸ ਆ।
ਤੇ ਕਹੀ ਜਾਂਦਾ ਵੀ ਪੈਸਾ ਆਈ ਚੱਲੇ, ਜਾਵੇ ਨਾ ਮੇਰੇ ਹੱਥੋਂ। ਰੱਤਾ ਭਰ ਵੀ ਕਿਸੇ ਨੂੰ ਦਾਨ ਨਹੀਂ ਦਿੰਦਾ, ਸਾਰੀ ਪਰਜਾ ਇਹਨੇ ਲੁੱਟ ਲਈ ਆ। ਇਹਦਾ ਜਿਹੜਾ ਭਰਾ ਸੀ ਹਾਰੂਨ, ਉਹਦੇ ਪਾਸ 40 ਖਜ਼ਾਨੇ ਸੀਗੇ ਧਨ ਦੇ, ਤੇ ਇਹਨੇ 45 ਖਜ਼ਾਨੇ ਜਮ੍ਹਾਂ ਕੀਤੇ ਆ, 5 ਵੱਧ ਹੀ ਕੀਤੇ ਆ, ਘੱਟ ਨਹੀਂ। ਸਾਰੀ ਵਲੈਤ ਦੀ, ਇੱਥੋਂ ਰੋਮ ਦੀ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਨਾ, ਜਿਹੜੇ ਆੜ੍ਹਤੀਏ ਆ, ਦੁਕਾਨਦਾਰ ਆ, ਕੋਈ ਕਿਸਾਨ ਮਜ਼ਦੂਰ ਆ, CID ਲਾਈ ਆ ਉਹਨਾਂ ਦੇ ਪਿੱਛੇ ਵੀ ਕਿੱਥੇ ਕਿੱਥੇ ਉਹਨਾਂ ਦਾ ਧਨ ਰੱਖਿਆ। ਸਾਰੇ ਉਹ ਜਿਹੜੇ ਗੁਪਤਚਰ ਲਾਏ ਹੋਏ ਆ, ਉਹਨਾਂ ਨੇ ਮਾਇਆ ਦੇ ਖਜ਼ਾਨੇ ਲੱਭ ਲੱਭ ਕੇ ਇਹਨੂੰ ਦਿੱਤੇ ਆ। ਕੋਈ ਇਨਸਾਫ ਨਹੀਂ ਕਰਦਾ, ਫਰਿਆਦ ਨਹੀਂ ਸੁਣਦਾ, ਪਰਜਾ ਨੂੰ ਖਾਈ ਜਾਂਦਾ ਮਹਾਰਾਜ। ਖੋਹ ਖੋਹ ਕੇ ਧਨ ਨੇ ਜੋੜਿਆ, 45 ਖਜ਼ਾਨੇ ਜਮ੍ਹਾਂ ਕਰ ਲਿਆ। ਗੁਰੂ ਸਾਹਿਬ ਜੀ, ਤਰਸ ਤਾਂ ਇਹਦੇ ਵਿੱਚ ਹੈ ਹੀ ਨਹੀਂ ਬਿਲਕੁਲ। ਤਾਂ ਉਹ ਕਹਿ ਰਹੇ ਆ ਕਿਸੇ ਦੀ ਸੁਣਦਾ ਤੱਕ ਨਹੀਂ। ਤੇ ਇੱਥੋਂ ਨਾ ਬਹੁਤ ਸਾਰੇ ਲੋਕ ਇਹ ਦੇਸ਼ ਛੱਡ ਕੇ ਚਲੇ ਗਏ ਆ ਇਹਦੇ ਦੁੱਖਾਂ ਦੇ ਮਾਰੇ। ਕਈ ਪਿੰਡ ਇੱਥੇ ਖਾਲੀ ਹੋ ਗਏ ਆ, ਉਜਾੜ ਹੀ ਉਜਾੜ ਤੁਸੀਂ ਵੇਖੋ ਜੀ ਕਿੰਨੀ ਹੋ ਗਈ ਹੈ। ਕਈ ਕਰਮਾਂ ਦੇ ਮਾਰੇ ਹੋਏ ਅਜੇ ਰਹਿ ਰਹੇ ਆ, ਕਿਤੇ ਉਹਨਾਂ ਦਾ ਜਦੋਂ ਵਸੀਲਾ ਬਣੇਗਾ ਉਹ ਵੀ ਛੱਡ ਜਾਣਗੇ। ਮਹਾਰਾਜ, ਕਈ ਇਹਦੇ ਅੱਗੇ ਤਾਂ ਫਰਿਆਦ ਕਰਦੇ ਕਰਦੇ ਮਹਾਂਪੁਰਖੋ ਮਰ ਗਏ ਆ। ਗੁਰੂ ਸਾਹਿਬ ਜੀ ਨੇ ਜਦੋਂ ਸਾਰੀ ਗੱਲ ਦਰਬਾਨਾਂ ਪਾਸੋਂ ਪੁੱਛੀ ਆ, ਗੁਰੂ ਮਹਾਰਾਜ ਪੁੱਛਣ ਲੱਗੇ ਦਰਬਾਨਾਂ ਨੂੰ ਜਿਹੜੇ ਉੱਥੇ ਕਿਲ੍ਹੇ 'ਤੇ ਖੜ੍ਹੇ ਹੋਏ ਆ ਵੀ ਇਹਨੇ ਇੰਨਾ ਪੈਸਾ ਇਕੱਠਾ ਕਿਵੇਂ ਕੀਤਾ, ਮੁਸ਼ਕਲ ਤਾਂ ਆਈ ਹੋਊਗੀ ਧਨ ਪ੍ਰਾਪਤ ਕਰਨ ਵਿੱਚ। ਉਹ ਕਹਿੰਦੇ ਮਹਾਨ ਦਰਵੇਸ਼ ਜੀ ਸੁਣੋ ਸਾਰੀ ਗੱਲ, ਅਸਲ ਵਿੱਚ ਗੱਲ ਅਸੀਂ ਦੱਸਦੇ ਹਾਂ ਵੀ ਹੋਈ ਕਿਵੇਂ ਆ। ਇਹ ਕਾਰੂ ਬਾਦਸ਼ਾਹ ਨੇ ਨਾ ਇੱਕ ਵਾਰੀ ਇੱਕ ਮੀਟਿੰਗ ਕੀਤੀ ਆ, ਸਾਰੀ ਸਭਾ ਦੇ ਵਜ਼ੀਰ, ਸੰਤਰੀ, ਮੰਤਰੀ ਸਾਰੇ ਬੁਲਾ ਲਏ। ਕਠੋਰ ਬਚਨ ਬੋਲ ਕੇ ਕਹਿਣ ਲੱਗਾ, ਮੈਨੂੰ ਸੱਚ ਸੱਚ ਦੱਸੋ ਕਿੱਥੇ ਕਿੱਥੇ ਪੈਸਾ ਲੁਕੋਇਆ ਲੋਕਾਂ ਦਾ, ਮੇਰੇ ਵਲੈਤ ਵਿੱਚ, ਰੋਮ ਦੇਸ਼ ਵਿੱਚ ਕਿਤੇ ਬਚਿਆ ਤਾਂ ਨਹੀਂ ਧਨ, ਨਹੀਂ ਤਾਂ ਤੁਹਾਨੂੰ ਮਾਰ ਦਿਆਂਗਾ, ਦੱਸੋ। ਵਜ਼ੀਰਾਂ ਨੇ ਡਰ ਕੇ ਬੇਨਤੀ ਕੀਤੀ, ਕਹਿੰਦੇ ਜੀ ਨਹੀਂ, ਕਿਤੇ ਵੀ ਹੁਣ ਚਾਂਦੀ ਦਾ ਸਿੱਕਾ ਨਹੀਂ ਬਚਿਆ, ਇੱਕ ਵੀ ਰੁਪਈਆ ਨਹੀਂ ਕਿਤੇ ਬਚਿਆ। ਸੱਚ ਕਹਿੰਦੇ ਆ, ਜੋ ਜੋ ਜਿਸੇ ਕੋਲ ਵੀ ਸੀ ਨਾ, ਸਾਰਾ ਕੁਝ ਤੁਹਾਨੂੰ ਲਿਆ ਕੇ ਤੁਹਾਡੇ ਖਜ਼ਾਨੇ 'ਚ ਜਮ੍ਹਾਂ ਕਰਤਾ। ਫਿਰ ਇਹ ਕਹਿੰਦਾ ਨਹੀਂ, ਇੱਦਾਂ ਨਹੀਂ ਹੋ ਸਕਦਾ ਵੀ ਕਿਤੇ ਨਾ ਕਿਤੇ ਤਾਂ ਪੈਸਾ ਹੋਵੇਗਾ। ਬਾਦਸ਼ਾਹ ਨੇ ਫਿਰ ਸਾਰੇ ਦੇਸ਼ ਵਿੱਚ ਖੋਜ ਕੀਤੀ, ਇੱਕ ਵੀ ਚਾਂਦੀ ਦਾ ਸਿੱਕਾ ਉਹਨੇ ਆਪਦੇ ਬੰਦੇ ਲਾਏ ਲੱਭਿਆ ਨਹੀਂ। ਇਹ ਸੁਣ ਕੇ ਕਾਰੂ ਨੇ ਆਪਣੀ ਪੁੱਤਰੀ ਨੂੰ ਬੁਲਾਇਆ, ਵਜ਼ੀਰਾਂ ਨੂੰ ਕਹਿੰਦਾ ਜਾਓ, ਪਰਖ ਕੀਤੀ ਨਾ, ਇਹਨੂੰ ਬਾਜ਼ਾਰ 'ਚ ਜਾ ਕੇ ਵੇਚ ਦਿਓ। ਦੇਖੋ ਆਪਦੀ ਪੁੱਤਰੀ ਨੂੰ ਵੇਚਣ ਵਾਸਤੇ ਭੇਜਤਾ ਵੀ ਜਿਹੜਾ ਵੀ ਬੰਦਾ ਇੱਕ ਚਾਂਦੀ ਦਾ ਸਿੱਕਾ ਇਹਦਾ ਮੁੱਲ ਦੇਵੇ ਵੀ ਉਹ ਬਾਦਸ਼ਾਹ ਦੀ ਪੁੱਤਰੀ ਨੂੰ ਲੈ ਸਕਦਾ। ਬਣਾਈ ਤਾਂ ਇੱਕ ਯੋਜਨਾ ਵੀ ਪਤਾ ਲੱਗੂ ਵੀ ਕਿਹਦੇ ਕੋਲ ਪੈਸਾ ਬਾਕੀ ਆ। ਇਸੇ ਤਰ੍ਹਾਂ ਕਹਿ ਕੇ ਬਾਜ਼ਾਰ 'ਚ ਆਪਦੀ ਧੀ ਖੜ੍ਹੀ ਕਰਤੀ ਇਹਨੇ। ਇੰਨਾ ਇਹ ਮਹਾਰਾਜ ਦੁਸ਼ਟ ਆ।
ਇਹ ਜ਼ਾਲਮ ਆ, ਇਹ ਇਸ ਤਰ੍ਹਾਂ ਵੀ ਕਰ ਸਕਦਾ, ਆਪਦੀ ਧੀ ਦਾ ਸੌਦਾ ਵੀ ਕਰ ਸਕਦਾ। ਤੇ ਉਹ ਲੜਕੀ ਜਿਹੜੀ ਸੀ ਇਹਦੀ, ਤੇ ਉਹ ਰਾਜਕੁਮਾਰੀ ਬੜੀ ਸੁੰਦਰ ਸੀ। ਚੰਦ ਬਦਨ ਜੇ ਲੋਚਨ ਚਾਰੂ, ਉਹਦੇ ਸੁੰਦਰ ਨੈਣ ਸੀ। ਲੜਕੀ ਦਾ ਮੁਖੜਾ ਚੰਦਰਮਾ ਵਰਗਾ ਸੀ। ਇੱਕ 14 ਕੁ ਸਾਲਾਂ ਦਾ ਬੱਚਾ ਆਇਆ, ਉਹਦਾ ਸਰੂਪ ਦੇਖ ਕੇ ਨਾ ਲਲਚਾ ਗਿਆ ਤੇ ਆਪਦੀ ਮਾਂ ਦੇ ਕੋਲ ਭੱਜ ਕੇ ਗਿਆ। ਕਹਿਣ ਲੱਗਾ, ਮਾਂ ਇੱਕ ਚਾਂਦੀ ਦਾ ਸਿੱਕਾ ਦੇ, ਬਾਦਸ਼ਾਹ ਦੀ ਪੁੱਤਰੀ ਨਾਲ ਵਿਆਹ ਕਰਾਉਣਾ, ਰੂਪਵੰਤੀ ਆ, ਬੜੀ ਸੁੰਦਰ ਆ, ਇਹ ਇੰਨੇ ਕੁ ਪੈਸਿਆਂ ਵਿੱਚ ਵੱਡਾ ਲਾਭ ਆ ਸੌਦੇ ਵਿੱਚ। ਉਹਦੀ ਮਾਤਾ ਕਹਿਣ ਲੱਗੀ, ਪੁੱਤਰ ਸੁਣ ਮੇਰੀ ਗੱਲ, ਇੱਕ ਵੀ ਚਾਂਦੀ ਦਾ ਸਿੱਕਾ ਨਹੀਂ ਛੱਡਿਆ ਕਾਰੂ ਬਾਦਸ਼ਾਹ ਨੇ ਇੱਥੇ, ਜਿਹਦੇ ਕੋਲ ਜੋ ਸੀ, ਆੜ੍ਹਤੀਆਂ ਕੋਲ ਪੈਸੇ ਸੀ, ਜੋ ਦੁਕਾਨਦਾਰਾਂ ਕੋਲ ਸੀ, ਮਜ਼ਦੂਰਾਂ ਕੋਲ ਸੀ, ਕਿਸਾਨਾਂ ਕੋਲ ਸੀ, ਤੇ ਗੋਲਕਾਂ ਭੰਨ ਭੰਨ ਕੇ ਮਿੱਟੀ ਦੀਆਂ ਸਾਰੇ ਪੈਸੇ ਲੈ ਗਏ। ਜਿੰਨਾ ਮਰਜ਼ੀ ਤੂੰ ਦੇਸ਼ ਖੋਜ ਲਾ, ਤੈਨੂੰ ਇੱਕ ਚਾਂਦੀ ਦਾ ਸਿੱਕਾ ਨਹੀਂ ਮਿਲਣਾ ਪੁੱਤਰ। ਜੇ ਕੀਮਤ ਹੀ ਕੋਲ ਨਾ ਹੋਵੇ ਫਿਰ ਸੌਦਾ ਲੈਣ ਦੀ ਗੱਲ ਨਹੀਂ ਕਰੀਦੀ ਹੁੰਦੀ। ਪਰ ਬੱਚੇ ਨੇ ਬੜੀ ਜਿੱਦ ਕੀਤੀ, ਕਹਿਣ ਲੱਗਾ, ਮਾਂ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਇੱਕ ਚਾਂਦੀ ਦਾ ਸਿੱਕਾ ਮੈਨੂੰ ਦੇ, ਨਹੀਂ ਤਾਂ ਮੈਂ ਆਤਮ ਹੱਤਿਆ ਕਰ ਲਵਾਂਗਾ। ਇਵੇਂ ਜਾਣ ਬੁੱਝ ਕੇ ਫਿਰ ਉੱਥੇ ਇੰਨੀ ਜਿੱਦ ਕੀਤੀ ਉਹਨੇ ਵੀ ਇਹ ਗੱਲ ਪਿੱਛੇ ਵੀ ਮੈਂ ਤਾਂ ਰਾਜਕੁਮਾਰੀ ਨਾਲ ਵਿਆਹ ਕਰਵਾਉਣਾ, ਉਹਨੂੰ ਖਰੀਦਣਾ। ਜਾਣ ਬੁੱਝ ਕੇ ਫਿਰ ਨਾ ਜਦੋਂ ਇੰਨੀ ਜਿੱਦ ਕਰੀ ਜਾਂਦਾ, ਇੰਨੀ ਜਿੱਦ ਕਰੀ ਜਾਂਦਾ ਵਾਰ-ਵਾਰ, ਮਾਤਾ ਬੜੀ ਰੋਈ ਆ। ਕਹਿਣ ਲੱਗੀ, ਮੈਂ ਕੀ ਕਰਾਂ? ਆਪਣੇ ਪੁੱਤਰ ਨੂੰ ਆਪਣੇ ਹੱਥਾਂ 'ਚ ਫੜ ਕੇ ਕਹਿਣ ਲੱਗੀ, ਤੈਨੂੰ ਮੈਂ ਇੱਕ ਗੁਪਤ ਰਾਜ ਦੱਸਦੀ ਹਾਂ ਵੀ ਜੇ ਤੂੰ ਉਹ ਕਰ ਲਵੇਂ ਤੈਨੂੰ ਚਾਂਦੀ ਦਾ ਰੁਪਈਆ ਮਿਲ ਜੂਗਾ। ਜਦੋਂ ਤੇਰੇ ਪਿਤਾ ਜੀ ਚੜ੍ਹਾਈ ਕਰ ਗਏ ਸੀ, ਜਦੋਂ ਉਹਨਾਂ ਨੂੰ ਧਰਤੀ ਵਿੱਚ ਦੱਬਿਆ ਸੀ, ਕਿਉਂਕਿ ਇਹ ਵਿਲਾਇਤ ਦਾ ਦੇਸ਼ ਸੀ, ਇੱਥੇ ਲੋਕਾਂ ਨੂੰ ਨਾ ਧਰਤੀ ਵਿੱਚ ਦਫਨ ਕੀਤਾ ਜਾਂਦਾ ਸੀ। ਸਾਧ ਸੰਗਤ ਜੀ, ਕਹਿੰਦੇ ਜਦੋਂ ਤੇਰੇ ਪਿਤਾ ਨੂੰ ਧਰਤੀ 'ਚ ਦਬਾਇਆ, ਮੈਨੂੰ ਯਾਦ ਆ ਇੱਕ ਚਾਂਦੀ ਦਾ ਸਿੱਕਾ ਉਹਦੇ ਮੂੰਹ 'ਚ ਪਾਇਆ ਸੀ। ਇਹ ਰਹਿ ਨਹੀਂ ਸਕਦਾ ਨਾ ਇੰਨਾ ਹੀ ਆ ਕਾਮ ਵਾਸ਼ਨਾ ਦੇ ਅਧੀਨ ਹੋ ਕੇ, ਜਾ ਜਾ ਕੇ ਆਪਦੇ ਪਿਤਾ ਦੀ ਕਬਰ ਵਿੱਚੋਂ ਉਹਨਾਂ ਦੇ ਮੂੰਹ 'ਚੋਂ ਚਾਂਦੀ ਦਾ ਸਿੱਕਾ ਕੱਢ ਲਾ। ਉਹ ਤਾਂ ਬੜਾ ਖੁਸ਼ ਹੋ ਗਿਆ ਬਾਲਕ, ਜਿੱਥੇ ਪਿਤਾ ਦੀ ਕਬਰ ਦੱਸੀ ਸੀ ਬਿਲਕੁਲ ਉਹ ਥਾਂ ਜਾ ਕੇ ਪੁੱਟੀ ਆ, ਝੱਟ ਹੀ ਚਾਂਦੀ ਦੇ ਸਿੱਕੇ ਨੂੰ ਕੱਢ ਲਿਆ। ਕਿਉਂਕਿ ਰਿਵਾਜ ਸੀ ਲੋਕਾਂ ਦਾ, ਜਿਵੇਂ ਅੱਜ ਵੀ ਨਾ ਪਿੰਡਾਂ ਦੇ ਵਿੱਚ ਕੁਝ ਲੋਕ ਆ ਮੁਰਦੇ ਦੇ ਮੂੰਹ ਨੂੰ ਦੇਸੀ ਘਿਓ ਲਾਉਂਦੇ ਆ ਮਰਨ ਤੋਂ ਪਹਿਲਾਂ, ਤੇ ਇਹ ਚੀਜ਼ਾਂ ਹੁੰਦੀਆਂ ਸੀਗੀਆਂ। ਕਦੇ ਕਦੇ ਵੀ ਰਿਵਾਜ ਹੋਣਾ, ਇਹ ਰੋਮ ਦੇਸ਼ ਦੀ ਆਪਣੀ ਕੋਈ ਮਰਿਆਦਾ ਜਿਹੜੀ ਰਵਾਇਤ ਹੋਣੀ ਆ, ਸਮਾਜਿਕ ਰੀਤੀਆਂ ਜਿਹੜੀਆਂ ਹੁੰਦੀਆਂ ਵੀ ਚਾਂਦੀ ਦਾ ਸਿੱਕਾ ਮੂੰਹ 'ਚ ਪਾ ਦੇਣਾ। ਤਾਂ ਉਸ ਵਕਤ ਫਿਰ ਚਾਂਦੀ ਦਾ ਸਿੱਕਾ ਉਹਨੇ ਕੱਢ ਲਿਆ, ਪਿਤਾ ਦੀ ਕਬਰ ਪੁੱਟ ਲਈ। ਦੇਖੋ ਕਾਮ ਦੇ ਵਿੱਚ ਵੱਸ ਹੋ ਕੇ ਬੰਦਾ ਕਾਮਨਾਵਾਂ ਵਿੱਚ ਕੀ ਕੁਝ ਨਹੀਂ ਕਰਦਾ।
ਰਾਜਾ ਤਾਂ ਸੀ ਜਿਹੋ ਜਿਹਾ ਸੀ ਕਾਰੂ, ਪਰਜਾ ਵੀ ਉਹੋ ਜਿਹੀ ਹੋਈ ਪਈ ਸੀ, ਕਿਉਂਕਿ ਨਾਮ ਨਾਲੋਂ ਟੁੱਟੇ ਹੋਏ ਸੀ। ਝੱਟ ਚਾਂਦੀ ਦੇ ਸਿੱਕੇ ਨੂੰ ਕੱਢ ਲਿਆ, ਕਬਰ ਸਾਰੀ ਪੁੱਟ ਲਈ ਆ। ਜਹਾਂ ਪਿਤਾ ਕੀ ਗੋਰ ਬਤਾਈ, ਖੋਦਣ ਲੱਗਿਓ ਜਾਏ ਸੋ ਥਾਈ। ਤੇ ਬਾਜ਼ਾਰ 'ਚ ਗਿਆ। ਜਦੋਂ ਚਾਂਦੀ ਦਾ ਸਿੱਕਾ ਲੈ ਕੇ ਦੇਣ ਲੱਗਿਆ, ਕਾਰੂ ਬੜਾ ਖੁਸ਼ ਹੋਇਆ। ਕਹਿੰਦਾ ਲੈ, ਤੁਸੀਂ ਤਾਂ ਕਹਿੰਦੇ ਸੀ ਸਾਰੇ ਪੈਸੇ ਮੁਕੋਤੇ ਆ, ਆਹ ਪੈਸੇ ਕਿੱਥੋਂ ਆ ਗਏ? ਬਾਲਕ ਨੂੰ ਫੜ ਲਿਆ, ਕੈਦ ਵਿੱਚ ਰੱਖ ਲਿਆ, ਬਹੁਤ ਕੁੱਟਿਆ, ਮਾਰਿਆ, ਪੁੱਛਿਆ ਚਾਂਦੀ ਦਾ ਸਿੱਕਾ ਦੱਸ ਕਿੱਥੋਂ ਲਿਆਂਦਾ, ਝੂਠ ਬੋਲੇਗਾ ਤੇ ਮਾਰ ਦਿਆਂਗੇ। ਬਾਲਕ ਨੇ ਫਿਰ ਡਰ ਗਿਆ, ਸੱਚ ਦੱਸਤਾ ਵੀ ਮੈਂ ਤਾਂ ਆਪਣੇ ਪਿਤਾ ਦੀ ਕਬਰ ਚੋਂ ਕੱਢਿਆ, ਜੇ ਸਾਡੇ ਘਰ ਇੱਕ ਵੀ ਪਾਓ ਆ, ਵੀ ਕਿਤੇ ਇੱਕ ਵੀ ਰੁਪਈਆ ਤੁਹਾਨੂੰ ਮਿਲਦਾ, ਮੈਨੂੰ ਜਮਾਂ ਦੇ ਘਰੇ ਭੇਜ ਦਿਓ, ਇਹ ਤਾਂ ਮੈਂ ਪਿਤਾ ਦੀ ਕਬਰ ਖੋਦੀ, ਉਹਨਾਂ ਦੇ ਮੂੰਹ 'ਚ ਪਾਇਆ ਸੀ ਸਿੱਕਾ ਜਦੋਂ ਮਰੇ ਸੀ, ਉਹ ਪਿੰਜਰ ਦੇ ਵਿੱਚੋਂ ਕੱਢ ਕੇ ਲਿਆਇਆ। ਜਦੋਂ ਕਾਰੂ ਨੂੰ ਇਹ ਗੱਲ ਦਾ ਪਤਾ ਲੱਗਾ ਨਾ, ਤੇ ਮਹਾਂਪੁਰਖੋ ਏਡਾ ਜ਼ਾਲਮ ਇਹ, ਉਹ ਦਰਬਾਨ ਕਹਿਣ ਲੱਗੇ ਨੇ ਸਾਰੀਆਂ ਕਬਰਾਂ ਪਟਵਾਈਆਂ ਇੱਥੇ ਰੋਮ ਦੇ ਵਿੱਚ, ਕਿਸੇ ਕਿਸੇ ਥਾਂ ਤੋਂ ਚਾਂਦੀ ਦੇ ਸਿੱਕੇ ਲੱਭੇ ਆ, ਜਿਹੜੇ ਬਾਹਲੇ ਹੀ ਅਮੀਰ ਸੀਗੇ ਉਹ ਸੋਨੇ ਦੇ ਸਿੱਕੇ ਵੀ ਲੱਭ ਗਏ ਆ। ਮਹਾਰਾਜ ਇਹਦੇ ਵਰਗਾ ਹੋਰ ਕੋਈ ਜ਼ਾਲਮ ਨਹੀਂ। ਜਦੋਂ ਗੁਰੂ ਸਾਹਿਬ ਨੇ ਸਾਰੀ ਵਾਰਤਾ ਸੁਣੀ, ਅੰਤਰਜਾਮੀ ਮਹਾਰਾਜ ਕਹਿੰਦੇ ਦੇਖੋ ਲੋਭ ਦੇ ਵੱਸ ਹੋ ਕੇ ਬੰਦਾ ਕੀ ਕਰੀ ਜਾਂਦਾ, ਇਹ ਤਾਂ ਵੱਡਾ ਪਾਪੀ ਆ, ਨਰਕਾਂ ਨੂੰ ਜਾਊਗਾ, ਮਾੜਾ ਕੀਤਾ ਭਾਈ, ਬਹੁਤ ਮਾੜਾ ਕੀਤਾ ਇਹਨੇ, ਐਸੀ ਕਮਾਈ ਇਕੱਠੀ ਕੀਤੀ ਹੋਈ ਆ, ਲਾਹਨਤ ਹੈ ਇਹਦੇ ਜੀਵਨ ਤੇ। ਮਹਾਰਾਜ ਨੇ ਆਖਿਆ ਇਹ ਬਦਨਾਮੀ ਖੱਟੂਗਾ, ਮਰ ਕੇ ਬੜਾ ਦੁੱਖ ਪਾਊਗਾ, ਇੱਥੇ ਤਾਂ ਇਹਨੇ ਪਾਉਣਾ ਹੀ ਆ ਦੁੱਖ, ਰੱਬ ਦੀ ਦਰਗਾਹ ਵਿੱਚ ਵੀ ਵੱਡਾ ਕਸੂਰਵਾਰ ਮੰਨਿਆ ਜਾਊਗਾ, ਉੱਥੇ ਪਛਤਾਵੇ ਹੋਣਗੇ। ਇਹ ਸੁਣ ਕੇ ਸਾਰੇ ਦਰਬਾਨ ਕਹਿਣ ਲੱਗੇ, ਮਹਾਰਾਜ ਆਪ ਸਾਨੂੰ ਖੁਦਾ ਦੇ ਨੇਕ ਬੰਦੇ ਲੱਗਦੇ ਹੋ, ਆਪ ਹੀ ਹੁਣ ਕੁਝ ਕਰ ਸਕਦੇ ਹੋ, ਸੰਤ ਹੋ, ਮਹਾਂਪੁਰਖੋਂ, ਵਲੀ ਅੱਲਾ ਦੇ ਭੇਜੇ ਨੇਕ ਬੰਦੇ ਹੋ, ਅੱਲਾ ਦੇ ਕਿਰਪਾ ਕਰੋ, ਇਹ ਮੁਲਕ ਦੇ ਬਾਦਸ਼ਾਹ ਨੂੰ ਸਮਝਾਓ, ਨਹੀਂ ਬਰਬਾਦ ਕਰ ਦੂ ਸਭ ਕੁਝ। ਗੁਰੂ ਸਾਹਿਬ ਜੀ ਕਹਿੰਦੇ ਠੀਕ ਆ, ਕਾਰੂ ਨੂੰ ਜਾ ਕੇ ਨਾ ਇੱਦਾਂ ਕਹਿ ਦੋ, ਕੋਈ ਹੈ ਜੋ ਤੁਹਾਡੇ ਦਰਵਾਜ਼ੇ ਤੇ ਆਇਆ, ਤੁਹਾਡੇ ਨਾਲ ਮੁਲਾਕਾਤ ਕਰਨੀ ਚਾਹੁੰਦਾ, ਉਹਨੂੰ ਰੱਤੀ ਭਰ ਵੀ ਚੀਜ਼ ਮੰਗਣ ਦੀ ਚਾਹਤ ਨਹੀਂ। ਤੇ ਮਹਾਰਾਜ ਨੂੰ ਪਤਾ ਸੀ ਵੀ ਜੇ ਉਹਨੂੰ ਪਤਾ ਲੱਗ ਗਿਆ ਵੀ ਕੋਈ ਫਕੀਰ ਆਇਆ, ਮੰਗਣ ਆਇਆ, ਤੇ ਉਹਨੇ ਤਾਂ ਫਿਰ ਇਹ ਚੀਜ਼ ਕਰਨੀ ਨਹੀਂ ਨਾ, ਹੋਣਾ ਹੀ ਨਹੀਂ ਇਹ ਸਭ ਕੁਝ, ਉਹਨੇ ਮੀਟਿੰਗ ਹੀ ਨਹੀਂ ਕਰਨੀ, ਮੁਲਾਕਾਤ ਹੀ ਨਹੀਂ ਕਰਨੀ। ਮਹਾਰਾਜ ਨੇ ਆਖਿਆ ਜਾ ਕੇ ਕਹਿ ਦੋ ਮੰਗਣ ਨਹੀਂ ਆਇਆ, ਵੰਡਣ ਆਇਆ, ਵੀ ਬਾਹਰ ਆ ਕੇ ਦਰਸ਼ਨ ਕਰੇ, ਕੁਝ ਕਹੇ ਤੇ ਕੁਝ ਸੁਣੇ। ਗੁਰੂ ਮਹਾਰਾਜ ਨੇ ਜਦੋਂ ਇੱਦਾਂ ਆਖਿਆ ਵੀ ਮਿਲਣ ਤੋਂ ਬਗੈਰ ਕਾਰਜ ਨਹੀਂ ਹੋਣਾ, ਮਿਲਣ ਪ੍ਰਯੋਜਨ ਬਿਨ ਕਛ ਨਾਹੀ। ਕਾਰੂ ਬਾਦਸ਼ਾਹ ਤਾਂ ਇੱਦਾਂ ਸੀ, ਇਹ ਦਾਨ ਦੇਣ ਦੀ ਤਾਂ ਦੂਰ ਦੀ ਗੱਲ ਆ, ਸੰਤਾਂ ਨੂੰ ਇਹ ਦੱਦਾ ਅੱਖਰ ਹੀ ਨਹੀਂ ਸੀ ਵਰਤਦਾ। ਸਾਧ ਸੰਗਤ ਜੀ, ਦਾਲ ਨੂੰ ਵੀ ਕੋਈ ਹੋਰ ਸ਼ਬਦਾਂ ਦੁਆਰਾ ਇਹਨੇ ਕਹਿ ਦੇਣਾ ਵੀ ਦਾਲ ਨਹੀਂ ਕਹਿਣਾ, ਜੇ ਦਾਲ ਕਹਾਂਗੇ ਦੱਦਾ ਅੱਖਰ ਕਹਿਣਾ ਪੈਂਦਾ। ਤੇ ਦੱਦੇ ਤੋਂ ਭਾਵ ਦਾਨ, ਦੱਦੇ ਤੋਂ ਭਾਵ ਦਾਤਾ, ਵੰਡਣ ਵਾਲਾ। ਦੱਦਾ ਸ਼ਬਦ ਹੀ ਇਹਨੇ ਆਪਦੇ ਕੋਸ਼ ਵਿੱਚੋਂ, ਬੋਲੀ ਵਿੱਚੋਂ ਬੋਲਿਆ ਨਹੀਂ ਸੀ ਕਦੇ। ਵੀ ਦੱਦਾ ਅੱਖਰ ਮਾੜਾ ਮੰਨਦਾ ਸੀ, ਕੰਜੂਸ ਸੀ ਨਾ, ਮਹਾ ਕੰਜੂਸ। ਫਿਰ ਗੁਰੂ ਮਹਾਰਾਜ ਨੇ ਜਦੋਂ ਆਖਿਆ ਜਾ ਕੇ ਆਖੋ, ਗੁਰੂ ਸਾਹਿਬ ਜੀ ਨੇ ਜਦੋਂ ਸੁਨੇਹਾ ਭੇਜਿਆ ਤਾਂ ਉਸ ਵਕਤ ਫਿਰ ਇਹ ਕਾਰੂ ਬਾਦਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਆ ਗਿਆ, ਹੱਥ ਜੋੜਿਆ। ਜਦੋਂ ਪਤਾ ਲੱਗਾ ਵੀ ਸਾਡੇ ਦੇਸ਼ ਵਿੱਚ ਨਵਾਂ ਦਰਵੇਸ਼ ਆਇਆ, ਵੱਡਾ ਪ੍ਰਤਾਪੀ ਆ, ਕਿਉਂਕਿ ਦਰਬਾਨਾਂ ਨੇ ਕਹਿਤਾ ਨਾ ਕੋਮਲ ਬਚਨ ਆ, ਭਲਾ ਸੰਤ ਆ। ਮਹਾਰਾਜ ਦੇ ਬਚਨ ਬੜੇ ਕੋਮਲ, ਸੁਭਾਅ ਬੜਾ ਚੰਗਾ, ਸੋਹਣਾ ਰੂਪ ਆ, ਸਾਰਿਆਂ ਦੇ ਮਨ ਨੂੰ ਭਾਉਂਦਾ। ਕਿਸੇ ਚੀਜ਼ ਨੂੰ ਮੰਗਣ ਦੀ ਚਾਹ ਨਹੀਂ, ਕੇਵਲ ਆਪ ਨੂੰ ਮਿਲਣ ਆਏ ਆ, ਤਾਂ ਹੀ ਕਾਰੂ ਆਇਆ ਸੀ। ਜੇ ਕਹਿ ਦਿੰਦੇ ਕੋਈ ਫਕੀਰ ਆਇਆ ਖੈਰ ਮੰਗਣ, ਇਹਨੇ ਨਿਕਲਣਾ ਹੀ ਨਹੀਂ ਸੀ ਬਾਹਰ। ਇਹ ਸੁਣ ਕੇ ਕਾਰੂ ਆਇਆ ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ ਆ, ਉਹਦੇ ਨਾਲ ਬਹੁਤ ਸਾਰੇ ਦਰਬਾਨ। ਉਦੋਂ ਮਹਾਰਾਜ ਨੇ ਦੇਖੋ ਸਮਝਾਉਣ ਦਾ ਢੰਗ ਹੁੰਦਾ ਤੇ ਮਹਾਂਪੁਰਖਾਂ ਕੋਲ ਬਹੁਤ ਤਰੀਕੇ ਹੁੰਦੇ ਆ, ਜੁਗਤੀਆਂ ਹੁੰਦੀਆਂ ਜਿਹੜੀਆਂ ਆਪਣੀ ਸਮਝੋਂ ਬਾਹਰ ਹੁੰਦੀਆਂ। ਗੁਰੂ ਨਾਨਕ ਸਾਹਿਬ ਜੀ ਉਦੋਂ ਬੈਠੇ ਆ, ਚੁਣ ਚੁਣ ਕੇ ਠੀਕਰੀਆਂ ਘੜੇ ਨੂੰ ਤੋੜ ਕੇ ਜਿਹੜੀਆਂ ਬਣਦੀਆਂ ਨੇ ਉਹ ਕੱਪੜੇ ਵਿੱਚ ਪਾ ਰਹੇ ਆ। ਇਸ ਬਿਧ ਸ੍ਰੀ ਨਾਨਕ ਤਬੈ ਬੈਠੇ ਕਰਹੀ ਤਾਹਿ, ਬੀਨ ਬੀਨ ਬਹੁ ਠੀਕਰੀ ਪਾਵੈ ਪਟ ਕੇ ਮਾਹਿ। ਕਾਰੂ ਨੇ ਦੇਖਿਆ ਵੀ ਰਿਹਾ ਨਾ ਗਿਆ, ਪੁੱਛਿਆ ਵੀ ਇਹ ਠੀਕਰੀਆਂ ਕਿਉਂ ਪਾ ਰਹੇ ਹੋ ਜੀ ਕੱਪੜੇ ਵਿੱਚ, ਥੈਲੀ ਵਿੱਚ, ਇਹ ਬੇਅਰਥ ਆ, ਇਹ ਕਿਹੜੇ ਕੰਮ ਨੂੰ ਇਕੱਠੀਆਂ ਕਰੀ ਜਾ ਰਹੇ ਹੋ, ਠੀਕਰੀਆਂ ਕਾਹਦੇ ਕੰਮ ਆਉਣਗੀਆਂ? ਮਹਾਰਾਜ ਕਹਿਣ ਲੱਗੇ, ਕਾਰੂ ਬਾਦਸ਼ਾਹ ਦੇਖੋ ਜੀ, ਇਹ ਠੀਕਰੀਆਂ ਸਾਡੇ ਨਾਲ ਜਾਣਗੀਆਂ, ਮੈਂ ਚੁਣ ਚੁਣ ਕੇ ਇਕੱਠੀਆਂ ਕਰ ਰਿਹਾ, ਇਹ ਜਦੋਂ ਮੈਂ ਮਰ ਜਾਵਾਂਗਾ ਨਾ ਪਰਲੋਕ ਵਿੱਚ ਮੇਰੇ ਕੰਮ ਆਉਣਗੀਆਂ। ਕਾਰੂ ਕਹਿਣ ਲੱਗਾ, ਦਰਵੇਸ਼ ਹੋ ਤੁਸੀਂ, ਵਿਚਾਰ ਨਹੀਂ ਕੀਤੀ? ਹੇ ਦਰਵੇਸ਼ ਨਾ ਕਰੋ ਵਿਚਾਰੀ, ਕੈਸੇ ਠੀਕਰੀ ਯਾਹੇ ਅਘਾਰੀ। ਤੁਹਾਡੀਆਂ ਠੀਕਰੀਆਂ ਹੱਸਿਆ ਵੀ ਕਿਵੇਂ ਅੱਗੇ ਜਾਣਗੀਆਂ। ਵੀ ਬੰਦੇ ਦਾ ਤਾਂ ਸਰੀਰ ਇੱਥੇ ਰਹਿ ਜਾਂਦਾ, ਇੱਕ ਤੀਲੇ ਕੁ ਜਿੰਨੀ ਚੀਜ਼ ਵੀ ਨਾਲ ਨਹੀਂ ਜਾਂਦੀ, ਤਿਲ ਮਾਤਰ ਵੀ ਨਾਲ ਨਹੀਂ ਨਿਭਦਾ ਕੁਝ। ਮਹਾਰਾਜ ਕਹਿੰਦੇ ਭਾਈ ਫਿਰ ਤੂੰ ਜਿਹੜੇ ਦੇਸ਼ ਤੇ ਜ਼ੁਲਮ ਕਰਕੇ ਮੁਰਦਿਆਂ ਦੀਆਂ ਕਬਰਾਂ ਦੇ ਵਿੱਚੋਂ ਮੂੰਹ ਵਿੱਚੋਂ ਸਿੱਕੇ ਕਢਵਾ ਕੇ 45 ਖਜ਼ਾਨੇ ਇਕੱਠੇ ਕੀਤੇ ਆ, ਤੇਰੇ ਨਾਲ ਚਲੇ ਜਾਣਗੇ? ਤੈਂ ਜ਼ੁਲਮੀ ਕਰ ਦੇਸ਼ ਮੈਂ ਕੀਨ 45 ਗੰਜ, ਗੰਜ ਹੁੰਦਾ ਖਜ਼ਾਨਾ, ਕਿਉਂ ਕਰ ਜਾਵੇ ਸਾਂਗੇ ਕੀਨ ਪਾਪ ਕੋ ਸੰਜ। ਜਿਹੜੇ ਪਾਪਾਂ ਨਾਲ ਨਾ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਜਿਹੜੀ ਤੂੰ ਮਾਇਆ ਇਕੱਠੀ ਕੀਤੀ ਆ ਇਹ ਤੇਰੇ ਨਾਲ ਨਿਭ ਜੂਗੀ। ਤੇ ਜਿਹੜਾ ਤੇਰਾ ਵੱਡਾ ਭਰਾ ਹੋਇਆ ਉਹ 40 ਖਜ਼ਾਨੇ ਛੱਡ ਕੇ ਮਰ ਗਿਆ, ਕੀ ਉਹ ਲੈ ਗਿਆ ਸੀ ਨਾਲ? ਇਸ ਕਰਕੇ ਜਿਹੜੀ ਦੌਲਤ ਕਿਸੇ ਗਰੀਬ ਦੇ ਕੰਮ ਨਾ ਆਵੇ, ਇੱਥੇ ਹੀ ਪਈ ਰਹਿ ਜੇ, ਉਹਦਾ ਕੀ ਲਾਭ ਆ? ਇਸ ਕਰਕੇ ਭਾਈ ਤੂੰ ਇੰਨੇ ਖਜ਼ਾਨੇ ਇਕੱਠੇ ਕਰ ਲਏ ਆ, ਤੇਰੇ ਨਾਲ ਧਨ ਜਾਵੇਗਾ, ਚਲੋ ਸਾਡੇ ਨਾਲ ਠੀਕਰੀਆਂ ਨਹੀਂ ਜਾਣਗੀਆਂ, ਤੂੰ ਵੀ ਨਰਕਾਂ 'ਚ ਜਾਵੇਂਗਾ। ਹੋਰ ਕੋਈ ਆਵੇਗਾ ਅੱਗੇ, ਰਾਜਕੁਮਾਰ ਰਾਜਾ ਬਣੇਗਾ, ਉਹ ਧਨ ਲੈ ਲਵੇਗਾ, ਤੈਨੂੰ ਦੋਜ਼ਖ ਮਿਲੇਗਾ। ਇਹ ਫਿਰ ਧਨ ਕਿਹੜਾ ਤੈਨੂੰ ਬਚਾਲੂਗਾ ਨਰਕਾਂ ਵਿੱਚ? ਜਦੋਂ ਤੂੰ ਦੋਜ਼ਖ ਵਿੱਚ ਪੈ ਕੇ, ਪਰ ਦੋਜ਼ਖ ਮੈਂ ਜਬ ਬਿਲਵਾਵੇ, ਤੂੰ ਵਿਲਕਦਾ ਹੋਵੇਂਗਾ ਤੇ ਤਨ ਤੋਂ ਪ੍ਰਾਣ ਵੱਖ ਹੋ ਜਾਣਗੇ। ਇਹ ਪੈਸੇ ਨੇ ਤੇਰੇ ਕੰਮ ਨਹੀਂ ਆਉਣਾ ਕਾਰੂ। ਮਰ ਜਾਵੇਂਗਾ ਨਾ ਜਦੋਂ, ਤੇ ਤੈਨੂੰ ਦਫਨ ਕੀਤਾ ਜਾਣਾ, ਫਿਰ ਕੀ ਹੋਵੇਗਾ? ਫਿਰ ਬਾਦਸ਼ਾਹ ਕੀ ਭਿਖਾਰੀ, ਸਾਰੇ ਇੱਕੋ ਜਿਹੀ ਕਬਰ ਵਿੱਚ ਹੀ ਬੰਦ ਹੁੰਦੇ ਆ। ਇਸ ਕਰਕੇ ਜਿੱਥੇ ਜਿੱਥੇ ਤੂੰ ਚਾਂਦੀ ਦੇ ਰੁਪਈਏ ਸੁਣੇ, ਜ਼ੋਰ ਨਾਲ ਖੋਹਲੇ ਆ, ਮੈਨੂੰ ਪਤਾ ਲੱਗਾ, ਪਾਪਾਂ ਨਾਲ ਪੈਸਾ ਇਕੱਠਾ ਕੀਤਾ, ਤੇਰੇ ਨਾਲ ਨਹੀਂ ਜਾਣਾ। ਤੇ ਜਿਹੜਾ ਪੈਸਾ ਤੇਰੇ ਦਾਦੇ ਪੜਦਾਦੇ ਤੇਰੇ ਭਰਾ ਦੇ ਨਾਲ ਨਹੀਂ ਗਿਆ, ਤੇਰੇ ਨਾਲ ਚਲਿਆ ਜਾਵੇਗਾ। ਮਹਾਰਾਜ ਨੇ ਜਦੋਂ ਇਸ ਤਰ੍ਹਾਂ ਆਖਿਆ ਨਾ, ਇਹ ਜ਼ੁਲਮ ਕਰਨਾ ਛੱਡ ਦੇ ਭਾਈ, ਪਰਜਾ ਨੂੰ ਸੁੱਖ ਦੇ। ਜੇ ਤੈਨੂੰ ਅਕਾਲ ਪੁਰਖ ਨੇ ਰਾਜ ਭਾਗ ਬਖਸ਼ਿਆ, ਉਹ ਕੰਮ ਨਾ ਕਰ ਜਿਹਦੇ ਨਾਲ ਨਰਕਾਂ 'ਚ ਜਾ ਕੇ ਡਿੱਗੇ। ਤੇ ਇਸ ਕਰਕੇ ਨਾ ਉਹ ਦਰਗਾਹ ਦੀ ਸਜ਼ਾ ਬਹੁਤ, ਜਮਾਂ ਦੀ ਮਾਰ ਬੜੀ ਭੈੜੀ ਆ, ਬਹੁਤ ਜ਼ਿਆਦਾ ਬੁਰੀ ਆ ਉਹ। ਜਮ ਕਾ ਡੰਡ ਨਾ ਸਹਿਆ ਜਾਏ, ਉਹ ਜਮਾਂ ਦੀ ਡੰਡ ਤੇਥੋਂ ਸਹੀ ਨਹੀਂ ਜਾਣੀ ਕਾਰੂ ਬਾਦਸ਼ਾਹ। ਕਈ ਕੋਹਾਂ ਤੱਕ ਜਮਦੂਤ ਖਿੱਚ ਕੇ ਲੈ ਕੇ ਜਾਂਦੇ ਬੰਦੇ ਨੂੰ, ਛੱਡਦੇ ਨਹੀਂ। ਦਰਸ਼ਨ ਕਰਕੇ ਮਹਾਰਾਜ ਦੇ ਬਚਨ ਸੁਣ ਕੇ ਕਾਰੂ ਬਾਦਸ਼ਾਹ ਦਾ ਦਿਲ ਮੋਮ ਵਰਗਾ ਨਰਮ ਹੋ ਗਿਆ। ਮਹਾਰਾਜ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ, ਜਿਵੇਂ ਬੀਤੀ ਆ ਮਹਾਂਪੁਰਖੋ, ਤੇ ਉਹ ਮੈਂ ਪਸ਼ਚਾਤਾਪ ਕਰਦਾ, ਗਲਤੀ ਹੋ ਗਈ, ਚੰਗੀ ਤਰ੍ਹਾਂ ਉਪਦੇਸ਼ ਦਿਓ, ਖੁਦਾ ਦਾ ਰਾਹ ਕਿਹੜਾ ਹੈ, ਸਮਝਾਓ ਮੈਨੂੰ। ਸਦਾ ਹੀ ਮੇਰੇ ਮਨ ਵਿੱਚ ਈਰਖਾ ਰਹੀ, ਕਿਵੇਂ ਮੈਂ ਧਨ ਵਿੱਚ ਮਗਨ ਰਿਹਾ, ਲੋਭ ਮਨ ਵਿੱਚੋਂ ਜਾਂਦਾ ਹੀ ਨਹੀਂ ਸੀ। ਆਪ ਜੀ ਦੇ ਦਰਸ਼ਨ ਕਰਕੇ ਬੜਾ ਮਨ ਦੇ ਉੱਪਰ ਅਸਰ ਹੋਇਆ ਹੈ, ਕਿਰਪਾ ਕਰੋ ਮੈਨੂੰ ਸਿੱਧੇ ਰਾਹ ਪਾਓ ਜੀ। ਕਿਰਪਾ ਧਾਰ ਕੇ ਬਚਨ ਕੀਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਕਹਿਣ ਲੱਗੇ, ਕਾਰੂ ਬਾਦਸ਼ਾਹ ਸੁਣ ਸ੍ਰੀ ਨਾਨਕ ਗਿਰਾ ਉਚਾਰੀ, ਦੇਨ ਨਸੀਹਤ ਸਭ ਸੁਖਕਾਰੀ। ਮਹਾਰਾਜ ਕਹਿੰਦੇ ਭਾਈ ਵੀ ਇਹ ਨਾ ਸੱਚੇ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਵਾਹਿਗੁਰੂ ਦਾ। ਪਰ ਜਦੋਂ ਤੱਕ ਚੰਗੀ ਸੰਗਤ ਨਹੀਂ, ਹਿਰਦੇ ਵਿੱਚ ਨਿਸ਼ਚਾ ਨਹੀਂ ਆਉਂਦਾ, ਕੇਵਲ ਗੱਲਾਂ ਨਾਲ ਰੱਬ ਦੀ ਪ੍ਰਾਪਤੀ, ਸੱਚ ਦੀ ਪ੍ਰਾਪਤੀ ਹੋ ਨਹੀਂ ਸਕਦੀ। ਖੁਦਾ ਦੀ ਬੰਦਗੀ ਵਿੱਚ ਰਹੋ, ਰਹੇ ਬੰਦਗੀ ਬੀਚ ਸਦਾਵਾ। ਬੰਦਗੀ ਬਗੈਰ ਜਿਹੜਾ ਬੰਦਾ ਹੈ ਉਹ ਗੰਦੇ ਤੋਂ ਵੀ ਗੰਦਾ ਹੈ। ਕਾਰੂ ਬਾਦਸ਼ਾਹ, ਮਨ ਨੂੰ ਨੀਵਾਂ ਕਰੋ, ਸਬਰ ਰੱਖੋ। ਇਸ ਕਰਕੇ ਜਦੋਂ ਤੱਕ ਆ ਪੈਸੇ ਨਾਲ ਪ੍ਰੀਤੀ ਪਾਵੋਗੇ ਨਾ, ਛੁਟਕਾਰਾ ਨਹੀਂ ਹੋਣਾ। ਦੁਨੀਆ ਵਿੱਚ ਬੰਦੇ ਵੇਖਦੇ ਹੋ ਨਾ ਜਿੰਨੇ, ਸਾਰੇ ਖਾਣ ਪੀਣ ਦੇ ਮਿੱਤਰ ਆ, ਜਦੋਂ ਤੱਕ ਖਾਂਦੇ ਰਹੋਗੇ ਨਾ, ਤਦੋਂ ਤੱਕ ਮਿੱਤਰ ਬਣੇ ਰਹਿਣਗੇ, ਜਦੋਂ ਮਿਲਣਾ ਬੰਦ ਹੋ ਜਾਏਗਾ ਤੇ ਸਾਥ ਛੱਡ ਜਾਣਗੇ। ਇਹ ਦੁਨੀਆ ਚਿੱਟਾ ਪਲਸਤਰੀ ਮੰਦਰ ਆ, ਦੇਖਣ ਨੂੰ ਸੋਹਣਾ, ਇਹਦੀ ਸੱਚਾਈ ਕੋਈ ਹੋਰ ਆ। ਗੁਰਮੁਖੋ, ਇਸ ਕਰਕੇ ਵਿਆਹ ਦੇ ਜਦੋਂ ਆਪਾਂ ਕਾਰਡ ਵੰਡਦੇ ਹਾਂ, ਵੇਖਦੇ ਹਾਂ ਸਾਰੇ ਹੀ ਆ ਜਾਂਦੇ ਆ, ਤੇ ਜਦੋਂ ਬਿਪਤਾ ਕਿਸੇ ਤੇ ਆਣ ਪੈਂਦੀ, ਭੈਣ ਭਾਈ ਵੀ ਬੋਲਣੋਂ ਹਟ ਜਾਂਦੇ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਜਿਉਂਦਿਆਂ ਤਾਈਂ ਵੀ ਨੱਸ ਜਾਂਦੇ, ਤਾਂ ਛੱਡ ਜਾਂਦੇ ਆ ਨਾ ਸਾਰੇ ਸਾਥ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੇ। ਮਹਾਰਾਜ ਕਹਿੰਦੇ ਸਾਰਾ ਜੱਗ ਬੇਗਾਨਾ ਹੈ, ਤੇ ਮੌਤ ਤੋਂ ਤਾਂ ਇਹ ਧਨ ਪੈਸਾ ਜੋੜਿਆ ਵੀ ਨਹੀਂ ਬਚਾ ਸਕਦਾ, ਮਿੱਤਰ ਪੁੱਤਰ ਰਿਸ਼ਤੇਦਾਰ ਨਹੀਂ ਬਚਾ ਸਕਦੇ। ਇਹ ਤਾਂ ਮੌਤ ਤੋਂ ਬਚਾਉਣ ਵਾਲਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੀ ਆ। ਜੇ ਉਹ ਹਿਰਦੇ 'ਚ ਹੋਵੇਗਾ, ਮੌਤ ਦਾ ਡਰ ਨਹੀਂ ਲੱਗੇਗਾ। ਮਹਾਰਾਜ ਕਹਿੰਦੇ ਭਾਈ ਤੂੰ ਬਹੁਤ ਲੋਕ ਵਿਚਾਰੇ ਮਾਸੂਮ ਬੰਦੀਖਾਨੇ ਵਿੱਚ ਜਿਹੜੇ ਕੈਦ ਕੀਤੇ ਆ ਨਾ, ਪਹਿਲਾਂ ਤਾਂ ਉਹਨਾਂ ਨੂੰ ਛੱਡ, ਕਰਮ ਸਹੀ ਕਰ। ਬੰਦੀਖਾਨਾ ਛੋੜ ਤੂੰ ਮਨੁਜ ਕੈਦ ਜੇ ਕੀਨ, ਸ੍ਰੀ ਨਾਨਕ ਬੋਲੇ ਬਹੁਰ ਅਵਲੋਕਿਓ ਮਨ ਦੀਨ। ਮਹਾਰਾਜ ਨੇ ਇਸ ਤਰ੍ਹਾਂ ਸਿੱਖਿਆ ਦਿੱਤੀ। ਕਹਿੰਦਾ ਗੁਰੂ ਮਹਾਰਾਜ ਜੋ ਕਹੋਗੇ ਮੈਂ ਕਰਾਂਗਾ, ਮੈਥੋਂ ਹੁਣ ਹੋਰ ਕੁਝ ਨਹੀਂ ਹੋਵੇਗਾ, ਮੈਂ ਸ਼ਰਨ ਆਇਆ ਆਪ ਜੀ ਦੇ ਚਰਨਾਂ ਤੇ ਢਹਿ ਪਿਆ, ਮੈਨੂੰ ਬਖਸ਼ ਲਓ, ਮੈਂ ਆਪ ਜੀ ਦਾ ਦਾਸ ਹੋ ਗਿਆ। ਕਾਰੂ ਬਾਦਸ਼ਾਹ ਬਹੁਤ ਜ਼ਿਆਦਾ ਨਾ ਜ਼ਾਲਮ ਸੀ ਸੰਗਤ ਜੀ, ਜਿੰਨੇ ਵੀ ਮਾਸੂਮ ਬੰਦੇ ਕੈਦ ਸੀ, ਤੁਰੰਤ ਇਹਨੇ ਕਿਹਾ, ਹੁਕਮ ਕੀਤਾ ਛੱਡ ਦਿਓ ਸਾਰਿਆਂ ਨੂੰ, ਜਿਹਦੇ ਜਿਹਦੇ ਕੋਲੋਂ ਪੈਸਾ ਖੋਹਿਆ ਸੀ। ਮਹਾਰਾਜ ਨੇ ਆਖਿਆ ਵਾਪਸ ਕਰ, ਉਹਨਾਂ ਨੂੰ ਵਾਪਸ ਦਿੱਤਾ, ਸਾਰਿਆਂ ਨੂੰ ਘਰੇ ਭੇਜ ਦਿੱਤਾ। ਮਹਾਰਾਜ ਨੇ ਬਹੁਤ ਚੰਗਾ ਉਪਦੇਸ਼ ਦਿੱਤਾ ਕਾਰੂ ਬਾਦਸ਼ਾਹ ਨੂੰ। ਗੁਰੂ ਸਾਹਿਬ ਦਾ ਸਿੱਖ ਹੋ ਗਿਆ ਫਿਰ ਇਹ। ਤੇ ਗੁਰੂ ਜੀ ਨੇ ਕਿਹਾ ਸੱਚੇ ਨਾਮ ਦਾ ਸਿਮਰਨ ਕਰ, ਦਿਲ ਵਿੱਚ ਨਰਮਾਈ ਲਿਆ, ਪਾਪਾਂ ਨਾਲ ਧਨ ਇਕੱਠਾ ਕੀਤਾ, ਉਹ ਖੁਦਾ ਦੇ ਨਾਂ ਤੇ ਹੁਣ ਦਾਨ ਪੁੰਨ ਕਰ ਦੇ, ਲੋਕਾਂ ਦਾ ਭਲਾ ਕਰ। ਕਾਰੂ ਬਾਦਸ਼ਾਹ ਨੇ ਉਦਾਂ ਹੀ ਕੀਤਾ, ਜਿੱਥੇ ਜਿੱਥੇ ਉਹਦੇ ਸੂਬੇ ਸੀ ਨਾ, ਫਿਰ ਰੋਮ ਦੇਸ਼ ਦੇ ਵਿੱਚ ਉੱਥੇ ਲੰਗਰ ਲਾਏ। ਰੋਮ ਦੇਸ਼ ਵਿੱਚ ਸ਼ਾਂਤੀ ਹੋ ਗਈ, ਤੇ ਰੱਬ ਦਾ ਨਾਂ ਨਹੀਂ ਸੀ ਕੋਈ ਲੈਂਦਾ। ਪਾਤਸ਼ਾਹ ਜੀ ਦੇ ਐਸੇ ਚਰਨ ਪਏ, ਘਰ ਘਰ ਅੰਦਰ ਧਰਮਸਾਲ ਹੋਵੈ ਕੀਰਤਨ ਸਦਾ ਵਸੋਆ। ਮਹਾਰਾਜ ਦੇ ਉੱਥੇ ਜਾਣ ਨਾਲ ਜਿਹੜਾ ਜ਼ੁਲਮ ਹੋ ਰਿਹਾ ਸੀ ਸਾਰਾ ਰੁਕ ਗਿਆ। ਤੇ ਜਦੋਂ ਰਾਜਾ ਸਿੱਖ ਬਣ ਗਿਆ, ਸਾਰੀ ਪਰਜਾ ਪਿੱਛੇ ਪਿੱਛੇ ਮਹਾਰਾਜ ਦੀ ਸਿੱਖ ਬਣ ਗਈ। ਫੇਰ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਕਈ ਦਿਨ ਬਿਤਾਏ ਆ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਬੜਾ ਸੁੰਦਰ ਲਿਖਦੇ ਆ, ਸ੍ਰੀ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ ਇਹ ਸਾਰੀ ਕਥਾ ਲਿਖੀ ਹੋਈ ਆ। ਭਾਈ ਬਾਲਾ ਜੀ ਇਹਦੇ ਗਵਾਹ ਹਨ। ਕਿਤਕ ਦਿਵਸ ਗੁਰ ਤਾਹਾਂ ਬਿਤਾਏ, ਸਰਬ ਲੋਕ ਤੈ ਸੁਖੀ ਵਸਾਏ। ਦੇਖੋ ਜਦੋਂ ਗੁਰੂ ਨਾਨਕ ਸਾਹਿਬ ਜੀ ਆਏ ਨਹੀਂ ਸੀ, ਇੱਥੋਂ ਦੇ ਲੋਕ ਕਿੰਨੇ ਦੁਖੀ ਸੀ।
ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਦੇ ਲੋਕਾਂ ਨੂੰ ਸੁਖੀ ਕਰ ਦਿੱਤਾ, ਨਾਮਦਾਨ ਦੀ ਸਿੱਖਿਆ ਦਿੱਤੀ ਆ। ਫਿਰ ਉਹਨਾਂ ਨੇ ਗੁਰੂ ਮਹਾਰਾਜ ਦਾ ਬਚਨ ਮੰਨਿਆ, ਨਿਹਾਲ ਨਿਹਾਲ ਹੋ ਗਏ ਆ। ਦੇਸ਼ ਦਾ ਸਾਰਾ ਹੀ ਡਰ ਦੂਰ ਕਰ ਦਿੱਤਾ। ਕਾਰੂ ਨੀਕੇ ਮਗ ਮੈਂ ਡਾਰਾ। ਕਾਰੂ ਬਾਦਸ਼ਾਹ ਵਰਗੇ ਜਿਹੜੇ ਮਾਇਆ ਨੂੰ ਪਿਆਰ ਕਰਦੇ ਸੀ, ਉਹ ਹੁਣ ਗੁਰੂ ਮਹਾਰਾਜ ਜੀ ਨੂੰ, ਉਹਨਾਂ ਦੇ ਬਚਨਾਂ ਨੂੰ, ਸੱਚੀ ਸੁੱਚੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹਨਾਂ ਸਿਧਾਂਤਾਂ ਨੂੰ ਪਿਆਰ ਕਰਨ ਲੱਗੇ ਆ। ਜਦੋਂ ਮਹਾਰਾਜ ਜਾਣ ਲੱਗੇ ਨਾ, ਕਾਰੂ ਬਾਦਸ਼ਾਹ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਕਿਰਪਾ ਕਰੋ, ਕਿਰਪਾ ਧਾਰ ਰਹੀਏ ਮੁਝ ਪਾਸੂ, ਸਾਡੇ ਕੋਲ ਰਹਿਣਾ ਕਰੋ ਜੀ। ਜਿਹੜਾ ਕਿਸੇ ਮਹਾਂਪੁਰਖਾਂ ਨੂੰ ਆਉਣਾ ਚੰਗਾ ਨਹੀਂ ਸੀ ਸਮਝਦਾ ਹੁੰਦਾ, ਕਹਿਣ ਲੱਗਾ ਗੁਰੂ ਜੀ ਸਾਨੂੰ ਛੱਡ ਕੇ ਨਾ ਜਾਓ, ਕਿੱਧਰ ਜਾ ਰਹੇ ਹੋ? ਮੈਂ ਆਪ ਜੀ ਦਾ ਸੇਵਕ ਹਾਂ, ਤੁਸੀਂ ਸਾਰੇ ਦੇਸ਼ਾਂ ਦਾ ਕਲਿਆਣ ਕੀਤਾ, ਜੇ ਰਹਿਣਾ ਨਹੀਂ ਕਿਤੇ ਜਾਣਾ ਹੀ ਆ ਮੈਨੂੰ ਪਤਾ, ਫਿਰ ਕਦੋਂ ਦੁਬਾਰਾ ਆ ਕੇ ਦਰਸ਼ਨ ਦਓਗੇ? ਇੰਨੀ ਸਿੱਕ ਬਣ ਗਈ ਸੀ ਮਹਾਰਾਜ ਦੀ, ਏਡੀ ਕਿਰਪਾ ਹੋਈ। ਰਹਿਤ ਨਹੀਂ ਜੇ ਕਰੋ ਪਿਆਨਾ, ਪੁਨ ਦਰਸ਼ਨ ਦੇਵੋ ਕਬ ਆਨਾ। ਸੁਣ ਕੇ ਬੋਲੇ ਕਿਰਪਾ ਨਿਧਾਨਾ, ਕਿਰਪਾ ਦੇ ਦਾਤੇ। ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਸੁਣ ਕੇ ਬੋਲੇ, ਭਾਈ ਨਾਮ ਦਾ ਸਿਮਰਨ ਕਰੋ, ਕਲਿਆਣ ਹੋਵੇਗਾ। ਸਦਾ ਹੀ ਜਦੋਂ ਅੱਖਾਂ ਮੀਟ ਕੇ ਸਾਨੂੰ ਯਾਦ ਕਰਿਆ ਕਰੋਗੇ ਕਾਰੂ ਬਾਦਸ਼ਾਹ, ਅਸੀਂ ਸਾਕਸ਼ਾਤ ਪ੍ਰਤੱਖ ਤੁਹਾਡੇ ਸਾਹਮਣੇ ਹੋਇਆ ਕਰਾਂਗੇ। ਤਾਂ ਜਦੋਂ ਆਪਣੇ ਹਿਰਦੇ ਅੰਦਰ ਧਿਆਨ ਧਾਰਨ ਕਰੋਗੇ ਨਾ, ਇਹੀ ਸਾਡਾ ਮਿਲਣਾ ਹੈ, ਇਹੀ ਹਮਾਰੋ ਮਿਲਣ ਵਿਚਾਰੋ। ਇਹ ਸਿੱਖਿਆ ਭਾਈ ਬਾਲਾ ਜੀ ਕਹਿੰਦੇ ਕਾਰੂ ਬਾਦਸ਼ਾਹ ਨੂੰ ਦਿੱਤੀ ਆ। ਤੇ ਸਾਰੇ ਨਾ ਰੋਮ ਦੇਸ਼ ਦੇ ਵਾਸੀ ਸੀ, ਗੁਰੂ ਨਾਨਕ ਸਾਹਿਬ ਜੀ ਨੂੰ ਨਗਰ ਦੀ ਜੂਹ ਤੱਕ ਛੱਡਣ ਆਏ ਆ। ਤੇ ਮਹਾਰਾਜ ਇੱਥੋਂ ਚੱਲਦੇ ਚੱਲਦੇ ਅੱਗੇ ਹਬਸ਼ ਬਲਾਇਤ ਗੁਰੂ ਮਹਾਰਾਜ ਜੀ ਪਹੁੰਚੇ ਸੀ, ਅਫਰੀਕਾ ਦੀ ਧਰਤੀ ਤੇ। ਤੇ ਉਹ ਪਿਛਲੇ ਦੀਵਾਨਾਂ ਵਿੱਚ ਆਪ ਜੀ ਨੇ ਕਥਾ ਸਰਵਣ ਕੀਤੀ ਆ। ਇੱਥੋਂ ਦੇ ਕਾਲੇ ਲੋਕ, ਹਬਸ਼ੀ ਜਿਨ੍ਹਾਂ ਨੂੰ ਕਿਹਾ ਜਾਂਦਾ, ਇੱਥੋਂ ਦਾ ਰਾਜਾ ਵੀ ਬੜਾ ਕਠੋਰ ਸੀ। ਮਹਾਰਾਜ ਦੀ ਸੰਗਤ ਕਰਕੇ ਉਹ ਵੀ ਗੁਰੂ ਦਾ ਸਿੱਖ ਬਣਿਆ। ਤਾਂ ਕਹਿਣਾ ਪਵੇਗਾ ਭਾਈ ਗੁਰੂ ਮਹਾਰਾਜ ਜੀ ਦੇ ਬਾਰੇ, ਆਕਾਸ਼ ਕੇ ਤਾਰੇ ਤੋਂ ਗਿਨੇ ਜਾਤ ਹੈ, ਪਰ ਜਿਨ੍ਹਾਂ ਨੂੰ ਬਾਬਾ ਨਾਨਕ ਜੀ ਨੇ ਤਾਰ ਦਿੱਤਾ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਤਾਂ ਕਾਰੂ ਬਾਦਸ਼ਾਹ ਵਰਗੇ ਅੱਜ ਵੀ ਭਾਈ ਬਹੁਤ ਲੋਕ ਆ ਜਿਹੜੇ ਮਾਇਆ ਨੂੰ ਪਿਆਰ ਕਰਦੇ ਆ। ਦੇਖੋ ਮਾਇਆ ਜਿਹੜੀ ਆ ਸਾਂਭ ਕੇ ਰੱਖੀ ਜਾਵੇ, ਜਿਹੋ ਜਿਹੀ ਖਜ਼ਾਨੇ 'ਚ ਪਈ ਆ ਤੇ ਕਿਸੇ ਦੇ ਕੰਮ ਨਹੀਂ ਆ ਰਹੀ, ਕਿਸੇ ਸਿੱਖ ਦੇ, ਕਿਸੇ ਗਰੀਬ ਦੇ ਦਸਵੰਧ ਲੇਖੇ ਨਹੀਂ ਲੱਗ ਰਿਹਾ, ਕੀ ਫਾਇਦਾ ਇਹੋ ਜਿਹੀ ਮਾਇਆ ਦਾ? ਇਹ ਮਾਇਆ ਜਿਹੜੀ ਆ ਨਾ, ਮਾਇਆ ਹੋਈ ਨਾਗਨੀ, ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਇਹ ਮਾਇਆ ਜਿਹੜੀ ਆ ਨਾ, ਨਾਗਨੀ ਬਣ ਜਾਂਦੀ ਆ। ਕਦੋਂ ਬਣਦੀ ਆ? ਗੁਰਸਿੱਖ ਦੀ ਜੇਬ 'ਚ ਹੋਵੇ ਉਹ ਨਹੀਂ ਨਾਗਨੀ ਬਣਦੀ। ਜਿਹੜਾ ਇਹਨੂੰ ਜੋੜੀ ਜਾਂਦਾ ਜੋੜੀ ਜਾਂਦਾ। ਕੁਝ ਲੋਕ ਆ ਪਹਿਲਾਂ ਪੈਸੇ ਨੂੰ ਪੁਰਾਣੇ ਸਮਿਆਂ ਵਿੱਚ ਜ਼ਮੀਨ 'ਚ ਦੱਬ ਦਿੰਦੇ ਸੀ, ਹੁਣ ਕਈ ਅਕਾਊਂਟ ਬੈਂਕਾਂ ਵਿੱਚ ਸਾਂਭੀ ਫਿਰਦੇ ਆ, ਕਿਸੇ ਦਾ ਭਲਾ ਹੀ ਨਹੀਂ ਕਰ ਸਕਦੇ, ਕਿਸੇ ਰਿਸ਼ਤੇਦਾਰ ਦੀ ਮਦਦ ਨਹੀਂ ਕਰ ਸਕਦੇ, ਮਿੱਤਰ ਦੀ ਲੋੜ ਪੈਣ 'ਤੇ ਉਹਨੂੰ ਚਾਰ ਪੈਸੇ ਨਹੀਂ ਦੇ ਸਕਦੇ, ਬੈਂਕ 'ਚ ਸਾਂਭੇ ਸਾਂਭੇ ਰਹਿ ਜਾਂਦੇ ਆ। ਬੰਦਾ ਮਰ ਜਾਂਦਾ ਅਤੇ ਉਹਦਾ ਮਾਲਕ ਕੋਈ ਹੋਰ ਬਣ ਜਾਂਦਾ। ਇਸ ਕਰਕੇ ਮਾਇਆ ਹੋਈ ਨਾਗਨੀ, ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਮਾਇਆ ਸੱਪਣੀ ਬਣੀ ਹੋਈ ਆ, ਸੱਪਣੀ ਬਣ ਗਈ, ਜਿਹੜਾ ਇਹਦਾ ਗੁਲਾਮ ਬਣਦਾ ਇਹਨੂੰ ਮਾਰ ਦਿੰਦੀ ਆ। ਪਰ ਗੁਰਮੁਖ ਕੋਈ ਗਾਰੜੂ ਤਿੰਨ ਮਲ ਦਲ ਲਾਈ ਪਾਏ। ਗੁਰਮੁਖ ਹੁੰਦੇ ਆ ਜਿਹੜੇ ਮਾਇਆ ਸੱਪਣੀ ਦੇ ਜ਼ਹਿਰ ਦਾ ਮੰਤਰ ਜਾਣਦੇ ਆ, ਉਹ ਪੈਰਾਂ ਹੇਠ ਨਾ ਇਹਨੂੰ ਮਲ ਕੇ ਸੁੱਟ ਦਿੰਦੇ ਆ, ਲਤਾੜ ਦਿੰਦੇ ਆ, ਕਿਉਂਕਿ ਉਹਨਾਂ ਦੀ ਲਿਵ ਸੱਚੇ ਵਾਹਿਗੁਰੂ ਨਾਲ ਹੁੰਦੀ ਹੈ। ਤਾਂ ਐਵੇਂ ਕਾਰੂ ਬਾਦਸ਼ਾਹ ਦਾ ਮਹਾਰਾਜ ਨੇ ਉਧਾਰ ਕੀਤਾ ਭਾਈ, ਸਿੱਧੇ ਰਸਤੇ ਪਾਇਆ। ਕਿਵੇਂ ਉਹ ਸਾਰੇ ਸਿੱਖ ਬਣੇ, ਗੁਰੂ ਸਾਹਿਬ ਜੀ ਦੇ ਚਰਨਾਂ ਦੀ ਪੌਲ ਲਈ ਸਾਰਾ ਪ੍ਰਸੰਗ ਆਪ ਜੀ ਨੇ ਬੜੇ ਹੀ ਤਹੱਮਲ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸਰਵਣ ਕੀਤਾ ਹੈ। ਤਾਂ ਗੁਰਮੁਖ ਪਿਆਰਿਓ, ਇਹ ਕੁਝ ਗੱਲਾਂ ਦੇਖੋ ਨਾ, ਗੁਰੂ ਮਹਾਰਾਜ ਸਾਨੂੰ ਇਹ ਵੀ ਦੱਸਦੇ ਆ ਕੀ ਕਰਨਾ ਤੇ ਇਹ ਵੀ ਦੱਸਦੇ ਆ ਕੀ ਕਦੇ ਨਹੀਂ ਕਰਨਾ, ਭੁੱਲ ਕੇ ਨਹੀਂ ਕਰਨਾ। ਅੱਜ ਦਾ ਬੰਦਾ ਨਾ ਦੁਖੀ ਹੋਈ ਤਾਂ ਵਾ, ਕਿਉਂਕਿ ਸੋਚਦਾ ਕੁਝ ਆ, ਕਰਦਾ ਕੁਝ ਆ, ਦੱਸਦਾ ਕੁਝ ਆ। ਪੁੱਛੋ ਵੀ ਕੀ ਕਰਦਾ, ਦੱਸੂਗਾ ਕੁਝ। ਤਾਂ ਬੰਦਾ ਜਿਹੜਾ ਹੈ ਆਪਦੇ ਸੋਚ ਕਰਕੇ, ਆਪਣੇ ਔਗਣਾਂ ਕਰਕੇ ਦੁਖੀ ਆ। ਬੰਦੇ ਨੂੰ ਦੁਖੀ ਕਰਨ ਲਈ ਕੋਈ ਦੂਜੇ ਬੰਦੇ ਦੀ ਲੋੜ ਹੀ ਨਹੀਂ, ਇਹ ਆਪਣੇ ਆਪ ਕਰਕੇ ਦੁਖੀ ਆ। ਜ਼ਿੰਦਗੀ ਇੱਕ ਵਾਰ ਮਿਲੀ ਆ, ਇੱਕ ਵਾਰ ਧਰਤੀ 'ਤੇ ਆਏ ਆ, ਤਾਂ ਵਧੀਆ ਤਰੀਕੇ ਨਾਲ ਭਾਈ ਜਾਣਾ ਚਾਹੀਦਾ। ਮੌਤ ਸਭ ਨੂੰ ਆਉਂਦੀ ਆ, ਪਰ ਜਿਉਣਾ ਸਭ ਨੂੰ ਨਹੀਂ ਆਉਂਦਾ। ਡਰ ਮੌਤ ਦਾ ਨਹੀਂ ਹੁੰਦਾ, ਤੇ ਉਹ ਆ ਨਾ ਵੀ ਮੌਤ ਤੋਂ ਬਾਅਦ ਜੋ ਬਾਣੀ ਕਹਿ ਰਹੀ ਆ ਵੀ ਲੇਖਾ ਜੋਖਾ ਹੋਣਾ। ਕਈ ਵਾਰੀ ਬੰਦਾ ਉਹਨਾਂ ਚੀਜ਼ਾਂ ਤੋਂ ਡਰਦਾ, ਪਰ ਜੇ ਤੁਸੀਂ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਉ ਰਹੇ ਹੋ ਫਿਰ ਤੁਹਾਨੂੰ ਡਰ ਕਾਹਦਾ? ਇੱਥੇ ਗੱਲ ਆ, ਗੁਰੂ ਦੀ ਗੱਲ ਨੂੰ ਪੂਰਨ ਰੂਪ ਦੇ ਵਿੱਚ ਸੁਣ ਕੇ, ਮੰਨ ਕੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਗੁਰੂ ਨਾਲ ਪ੍ਰੇਮ ਕਰਕੇ ਅੰਤਰਗਤ ਤੀਰਥ ਮਲ ਨਾਉ, ਤੀਰਥਾਂ ਵਿੱਚ ਇਸ਼ਨਾਨ ਹੋ ਜਾਵੇਗਾ। ਕਿਹੜਾ ਤੀਰਥ? ਜਿਹੜਾ ਮਨ ਆ ਤੁਹਾਡਾ ਮੈਲਾ, ਅੰਦਰ ਦਾ ਇਸ਼ਨਾਨ ਹੋ ਜਾਵੇਗਾ। ਗਏ ਸਮਝ ਚੱਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਗੁਰੂ ਸਾਹਿਬ ਦਾ ਬਿਰਦ ਆ ਸੁਭਾਅ, ਨੀਵੇਂ ਹੋ ਕੇ ਮਾਫੀ ਮੰਗਾਂਗੇ, ਗੁਰੂ ਪਾਤਸ਼ਾਹ ਜੀ ਮਾਫ ਕਰ ਦਿੰਦੇ ਆ। ਹਮੇਸ਼ਾ ਹੀ ਗੁਰੂ ਦਾ ਸੁਭਾਅ ਇਹ ਰਿਹਾ, ਜਿਹੜੇ ਗੁਰੂ ਦਾ ਤੁਸੀਂ ਮਰਜ਼ੀ ਇਤਿਹਾਸ ਪੜ੍ਹ ਲਓ, ਮਹਾਰਾਜ ਨੇ ਵੱਡੇ ਵੱਡੇ ਪਾਪੀਆਂ ਦਾ ਉਧਾਰ ਕੀਤਾ, ਉਹਨਾਂ ਦੇ ਗੁਨਾਹਾਂ ਨੂੰ ਵੀ ਮਾਫ ਕੀਤਾ। ਆਪਾਂ ਵੀ ਕਹਿ ਦਈਏ ਜੀ ਵਾਹਿਗੁਰੂ, ਜਿੰਨਾ ਸਮੁੰਦਰ 'ਚ ਪਾਣੀ ਓਨੇ ਮੇਰੇ ਚ ਔਗਣ ਆ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ।
ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਵਾਹਿਗੁਰੂ ਰਹਿਮਤ ਕਰੋ, ਤੁਸੀਂ ਡੁੱਬਦੇ ਪੱਥਰਾਂ ਨੂੰ ਤਾਰ ਦਿੱਤਾ। ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਸੋਹਣੇ ਜੀਵਨ ਵਾਲੇ ਬਣ ਜਾਈਏ ਜੀ। ਭੁੱਲ ਚੁੱਕ ਦੀ ਖਿਮਾ, ਅੱਗੇ ਵਾਸਤੇ ਅਸੀਸ ਬਖਸ਼ਣੀ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।